ਸਿਵਲ ਸਰਜਨ ਬਠਿੰਡਾ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਤਨਖਾਹਾਂ ਨਾ ਜਾਰੀ ਕਰਨ ਵਾਲਾ ਸਿਵਲ ਸਰਜਨ ਬਠਿੰਡਾ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕੱਚੇ ਕਾਮੇ ਪੱਕੇ। ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸਿਹਤ ਮੰਤਰੀ ਮੁਰਦਾਬਾਦ! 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 ਸਿਵਲ ਸਰਜਨ ਬਠਿੰਡਾ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਤਨਖਾਹਾਂ ਨਾ ਜਾਰੀ ਕਰਨ ਵਾਲਾ ਸਿਵਲ ਸਰਜਨ ਬਠਿੰਡਾ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੁਲਾਜ਼ਮ ਏਕਤਾ ਜਿੰਦਾਬਾਦ! ਮੁਰਦਾਬਾਦ, ਮੁਰਦਾਬਾਦ! ਸਿਵਲ ਸਰਜਨ ਬਠਿੰਡਾ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਤਨਖਾਹਾਂ ਨਾ ਜਾਰੀ ਕਰਨ ਵਾਲਾ ਸਿਵਲ ਸਰਜਨ ਬਠਿੰਡਾ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸਿਹਤ ਮੰਤਰੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੁਲਾਜ਼ਮ ਏਕਤਾ ਜਿੰਦਾਬਾਦ!
ਗੁਰਜਿੰਦਰ ਸਿੰਘ ਔਲਖ ਜੀ, ਆਊਟਸੋਰਸ ਸਿਹਤ ਵਿਭਾਗ ਮੁਲਾਜ਼ਮ ਯੂਨੀਅਨ ਪੰਜਾਬ ਦਾ ਮੈਂ ਪ੍ਰਧਾਨ ਹਾਂ ਜੀ। ਅੱਜ ਸਿਵਲ ਸਰਜਨ ਦਫ਼ਤਰ ਬਠਿੰਡਾ ਦੇ ਅੱਗੇ ਅਸੀਂ ਖੜ੍ਹੇ ਹਾਂ। ਸਾਡੇ ਜਿਹੜੇ ਜ਼ਿਲ੍ਹਾ ਬਠਿੰਡਾ ਦੇ ਆਊਟਸੋਰਸ ਮੁਲਾਜ਼ਮ ਹੈ, ਸਿਹਤ ਵਿਭਾਗ ਦੇ ਵਿੱਚ ਆਪਦੀਆਂ ਸੇਵਾਵਾਂ ਨਿਭਾ ਰਹੇ ਆ। ਪਿਛਲੇ ਮਹੀਨਿਆਂ ਤੋਂ ਇਹਨਾਂ ਦੀਆਂ ਤਨਖਾਹਾਂ ਨਹੀਂ ਜਾਰੀ ਕੀਤੀਆਂ ਗਈਆਂ। ਕਦੇ ਇੱਕ ਮੁਲਾਜ਼ਮ ਦੀ ਪਾਤੀ, ਕਦੇ ਦੋ ਦੀ ਪਾਤੀ, ਤੇ ਆਹ 200-300 ਮੁਲਾਜ਼ਮ ਹੈ ਜਿਹੜਾ ਸਾਡਾ, ਇਹ ਤਨਖਾਹਾਂ ਤੋਂ ਹਜੇ ਤੱਕ ਵੀ ਵਾਂਝਾ ਹੈਗਾ। ਕਦੇ ਅਕਤੂਬਰ ਦੀ ਪਾਤੀ, ਕਦੇ ਸਤੰਬਰ ਦੀ ਪਾਤੀ, ਨਵੰਬਰ ਦੀ ਨਹੀਂ ਪਾਈ। ਫਿਰ ਇਹਨਾਂ ਨੇ ਸਾਡੀਆਂ ਜਿਹੜੀਆਂ ਤਨਖਾਹਾਂ ਨੇ, ਅਕਤੂਬਰ ਦੀ ਤਨਖਾਹ ਗਈ, ਉਹਦੇ ਵਿੱਚੋਂ ਸਾਡੀ ਇੱਕ ਕੰਪਨੀ ਆਈ ਹੈ ਨਵੀਂ 1 ਅਕਤੂਬਰ ਤੋਂ। ਉਹ ਕੰਪਨੀ ਨੇ 1500 ਰੁਪਈਆ ਹੈਗਾ ਜਿਹੜਾ, ਉਹ ਰਜਿਸਟ੍ਰੇਸ਼ਨ ਦੇ ਰੂਪ 'ਚ ਧੱਕੇਸ਼ਾਹੀ ਨਾਲ ਸਾਡੀਆਂ ਤਨਖਾਹਾਂ 'ਚੋਂ ਕੱਟਿਆ, ਜਿਹਦੇ ਵਿਰੋਧ ਵਜੋਂ ਅੱਜ ਸਾਡਾ ਇਹ ਇਕੱਠ ਹੈ, ਤੁਸੀਂ ਦੇਖ ਰਹੇ ਹੋ। ਇਹਦੇ ਵਿੱਚ ਜਿਹੜੀ 1500 ਰੁਪਈਆ ਕੱਟਿਆ, ਉਹਨੂੰ ਵਾਪਸ ਕਰਾਉਣ ਦੀ ਮੰਗ ਤੇ ਜਿਹੜੇ ਸਾਡੇ ਮੁਲਾਜ਼ਮਾਂ ਦੀਆਂ ਤਨਖਾਹਾਂ ਨੇ, ਉਹ ਜਾਰੀ ਕਰਨ ਦੀ ਮੰਗ। ਤੇ ਹਰੇਕ ਮਹੀਨੇ ਅਸੀਂ ਸਿਵਲ ਸਰਜਨ ਸਾਹਿਬ ਨੂੰ ਮਿਲ ਕੇ ਆਏ ਹਾਂ। ਹਰੇਕ ਮਹੀਨੇ ਦੀ 5 ਤਰੀਕ ਤੱਕ ਸਾਡੇ ਬਠਿੰਡੇ ਜ਼ਿਲ੍ਹੇ ਦੀਆਂ ਤਨਖਾਹਾਂ ਨੇ ਜਿਹੜੀਆਂ, ਉਹ ਜਾਰੀ ਹੋਣੀਆਂ ਚਾਹੀਦੀਆਂ ਨੇ, ਤੇ ਨਹੀਂ ਇਸੇ ਦਰੀਆਂ ਤੇ ਅਸੀਂ ਹਰੇਕ ਮਹੀਨੇ ਮਿਲਿਆ ਕਰਾਂਗੇ।
ਸਿਵਲ ਸਰਜਨ ਨੇ ਫਿਰ ਕੀ ਵਿਸ਼ਵਾਸ ਦਿਵਾਇਆ?
ਸਿਵਲ ਸਰਜਨ ਸਾਹਿਬ ਨੂੰ ਇਹ ਵਿਸ਼ਵਾਸ ਦਿਵਾਇਆ ਗਿਆ ਕਿ ਤੁਹਾਡੀ ਤਨਖਾਹ ਹਰੇਕ 5 ਤਰੀਕ, ਮਹੀਨੇ ਦੀ ਹਰੇਕ 5 ਤਰੀਕ ਤੋਂ ਪਹਿਲਾਂ ਪਹਿਲਾਂ ਅਸੀਂ ਤਨਖਾਹ ਜਾਰੀ ਕਰ ਦਿਆ ਕਰਾਂਗੇ। ਜਿਹੜਾ 1500 ਦਾ ਮਸਲਾ ਗਾ, ਉਹ 1500 ਰੁਪਈਆ ਅਸੀਂ PHSC director ਦੇ ਨਾਲ ਚੰਡੀਗੜ੍ਹ ਗੱਲ ਕਰਕੇ ਜਲਦੀ ਤੋਂ ਜਲਦੀ ਕੋਸ਼ਿਸ਼ ਕਰਾਂਗੇ ਕੰਪਨੀ ਤੋਂ ਤੁਹਾਨੂੰ ਵਾਪਸ ਦਵਾਇਆ ਜਾਵੇ।
ਹਾਂਜੀ, ਹਾਂਜੀ, ਕੀ ਨਾਮ ਤੁਹਾਡਾ?
ਹਾਂਜੀ, ਵੀਰਪਾਲ ਕੌਰ, ਮੈਂ ਆਊਟਸੋਰਸਿਸ ਦੇ ਵਿੱਚ ਆਪਣਾ ਕੈਸ਼ੀਅਰ ਹਾਂ। ਮਤਲਬ ਸਾਡਾ ਪਿਛਲੇ ਕਾਫੀ ਟਾਈਮ ਤੋਂ ਬੜਾ ਹੀ ਬੁਰਾ ਹਾਲ ਚੱਲ ਰਿਹਾ। ਪਹਿਲਾਂ ਸਾਡੀ ਕੰਪਨੀ ਸੀ ਇਨੋਵਿਜ਼ਨ, ਇਨੋਵਿਜ਼ਨ ਦੇ ਵਿੱਚ ਅਸੀਂ ਕੰਮ ਕਰ ਰਹੇ ਸੀ। ਸਾਡੀ ਤਨਖਾਹ ਜਿਹੜੀ ਸੀ ਉਹ ਮਤਲਬ 5 ਤਰੀਕ ਨੂੰ, 4 ਨੂੰ ਆ ਜਾਂਦੀ ਸੀ। ਬਟ ਜਦੋਂ ਦੀ ਸਾਡੀ ਕੰਪਨੀ ਚੇਂਜ ਹੋ ਕੇ ਗ੍ਰੇਟੈਸਟ ਦੇ ਵਿੱਚ ਅਸੀਂ ਆਏ ਹਾਂ, ਸਾਡੀ 2 ਮਹੀਨੇ ਹੋ ਗਏ ਸਾਡੀ ਪੇ ਨਹੀਂ ਆਈ। ਤਾਂ ਸਾਨੂੰ ਹਰ ਦਿਨ ਲਾਰਾ ਲਾਇਆ ਜਾਂਦਾ ਵੀ ਤੁਹਾਡੀ ਕੱਲ੍ਹ ਆਊਗੀ, ਕੱਲ੍ਹ ਆਊਗੀ ਪੇ। ਸਾਨੂੰ 2 ਮਹੀਨੇ ਹੋ ਗਏ। ਸਾਡੀ ਪਹਿਲੀ ਤਨਖਾਹ ਸਾਡੀ 10,000, 12,000 ਆਇਆ ਸੀ, ਉਹਦੇ ਵਿੱਚ ਆਪਦਾ ਗੁਜ਼ਾਰਾ ਕਰ ਰਹੇ ਹਾਂ, ਪਰ ਉਹ ਵੀ 2 ਮਹੀਨਿਆਂ ਤੋਂ ਨਹੀਂ ਆ ਰਹੀ। ਸਾਡੇ ਜਵਾਕ ਭੁੱਖੇ ਮਰ ਰਹੇ ਆ, ਹਨਾ। ਅਸੀਂ ਰਾਸ਼ਨ ਤੋਂ ਬੈਠੇ ਹਾਂ। ਸਾਡਾ ਇੰਨਾ ਕੁ ਮਾੜਾ ਹਾਲ ਹੈ ਕਿ ਮਤਲਬ ਇੱਕ ਦਿਹਾੜੀਦਾਰ ਬੰਦੇ ਦਾ ਵੀ ਜਿਵੇਂ ਆਪਾਂ, ਉਹ ਵੀ 200 ਰੁਪਏ ਸ਼ਾਮ ਨੂੰ ਕਮਾ ਕੇ ਘਰੇ ਲਿਜਾਂਦਾ, ਪਰ ਸਾਡਾ ਹਾਲ ਉਸ ਤੋਂ ਵੀ ਮਾੜਾ ਹੈ। ਅਸੀਂ ਇੱਥੇ ਕੰਮ ਕਰਦੇ ਹਾਂ, ਸ਼ਿਫਟਾਂ ਲਾਉਣੇ ਆ, ਸਾਡੀ 12 ਘੰਟਿਆਂ ਦੀ ਨਾਈਟ ਹੁੰਦੀ ਹੈ, 6-6 ਘੰਟਿਆਂ ਦੀ ਅਸੀਂ ਮਾਰਨਿੰਗ ਈਵਨਿੰਗ ਕਰਦੇ ਹਾਂ, ਪਰ ਸਾਡਾ ਹਾਲ ਇੰਨਾ ਮਾੜਾ ਹੈ, ਸਿਰਫ ਆਹ ਗੰਦੀ ਅਫਸਰਸ਼ਾਹੀ ਕਰਕੇ ਸਾਨੂੰ ਸਾਡੀ ਨਿਗੂਣੀ ਤਨਖਾਹ ਵੀ ਨਹੀਂ ਮਿਲ ਰਹੀ, ਜਿਹਦੇ ਤੋਂ ਅਸੀਂ ਬਹੁਤ ਦੁਖੀ ਹਾਂ। ਅੱਜ ਅਸੀਂ ਧਰਨਾ ਲਾਇਆ ਦੁਖੀ ਹੋ ਕੇ, ਕਿਉਂਕਿ ਸਾਨੂੰ ਬਹੁਤ ਦੁੱਖ ਹੈ ਇਸ ਚੀਜ਼ ਦਾ ਵੀ ਸਾਡੇ ਜਵਾਕ ਭੁੱਖੇ ਮਰ ਰਹੇ ਆ ਇਸ ਚੀਜ਼ ਨਾਲ। ਤਾਂ।
ਕਿਸ ਮੁੱਦੇ ਨੂੰ ਲੈ ਕੇ ਤੁਸੀਂ ਧਰਨੇ ਤੇ ਬੈਠੇ ਹੋ?
ਮੇਰਾ ਨਾਮ ਜਤਿੰਦਰ ਸਿੰਘ, ਸੀਨੀਅਰ ਮੀਤ ਪ੍ਰਧਾਨ, ਜ਼ਿਲ੍ਹਾ ਬਠਿੰਡਾ। ਸਾਡਾ ਮੁੱਦਾ ਹੈਗਾ ਤਨਖਾਹਾਂ ਨਾ ਆਉਣ ਦੇ ਸੰਬੰਧ ਵਿੱਚ, ਜਿਹੜੀਆਂ ਪਿਛਲੇ 2 ਮਹੀਨਿਆਂ ਤੋਂ ਪੈਂਡਿੰਗ ਪਈਆਂ ਸੀ, ਉਹ ਤਨਖਾਹਾਂ ਹਜੇ ਤੱਕ ਇਹਨਾਂ ਵੱਲੋਂ ਜਾਰੀ ਨਹੀਂ ਕੀਤੀਆਂ ਗਈਆਂ, ਜਿਸ ਦੇ ਬਾਬਤ ਅਸੀਂ ਧਰਨਾ ਲਾਇਆ ਗਿਆ। 1500 ਰੁਪਇਆ ਕੱਟਿਆ ਜਿਹੜਾ, ਉਸ ਦੇ ਬਾਬਤ ਅਸੀਂ ਲਿਖ ਕੇ ਦਿੱਤਾ ਹੋਇਆ ਸਿਵਲ ਸਰਜਨ ਸਾਹਿਬ ਨੂੰ ਵੀ ਇਹਨੂੰ ਜਲਦੀ ਤੋਂ ਜਲਦੀ ਵਾਪਸ ਕਰਾਇਆ ਜਾਵੇ, ਕਿਉਂਕਿ ਆਊਟਸੋਰਸ ਮੁਲਾਜ਼ਮ ਇੱਕ ਇਹੋ ਜਿਹਾ ਮੁਲਾਜ਼ਮ ਆ, ਪਹਿਲਾਂ ਹੀ ਉਹ ਕੱਚਾ, ਉਸ ਤੋਂ ਉਹਨੂੰ ਦਬਾਇਆ ਜਾ ਰਿਹਾ, ਧਮਕਾਇਆ ਜਾ ਰਿਹਾ, ਕੱਢਣ ਦੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ ਤੇ ਉੱਤੋਂ ਤਨਖਾਹਾਂ ਨਾ ਜਾਰੀ ਕਰਨੀਆਂ, 1500 ਰੁਪਏ ਧੱਕੇ ਨਾਲ ਕੱਟ ਲੈਣਾ, ਇਸ ਚੀਜ਼ ਦਾ ਅਸੀਂ ਸਖਤ ਵਿਰੋਧ ਕਰਦੇ ਹਾਂ। ਅਸੀਂ ਮੰਗ ਕਰਦੇ ਹਾਂ ਵੀ ਸਾਡੀਆਂ ਤਨਖਾਹਾਂ ਟਾਈਮ ਤੇ ਜਾਰੀ ਹੋਣ, ਸਾਨੂੰ ਕੰਪਨੀਆਂ 'ਚੋਂ ਜਿਹੜੇ ਲੁੱਟ ਦੇ ਨਾਮ ਤੇ ਆਈਆਂ ਹੋਈਆਂ ਨੇ, ਉਹਨਾਂ 'ਚੋਂ ਕੱਢ ਕੇ ਸਾਨੂੰ ਵਿਭਾਗ ਅੰਦਰ ਲਿਆ ਜਾਵੇ, ਸਾਨੂੰ ਰੈਗੂਲਰ ਕੀਤਾ ਜਾਵੇ। ਇਹ ਸਾਡੀਆਂ ਮੰਗਾਂ ਨੇ। ਸਭ ਤੋਂ ਜ਼ਰੂਰੀ ਮੰਗ ਜਿਹੜੀ ਮੁੱਢਲੀ ਚੀਜ਼ ਆ, ਜਿਹੜੀ ਤਨਖਾਹ, ਉਸ ਦੇ ਬਾਬਤ ਅਸੀਂ ਇਹ ਧਰਨਾ ਲਾਇਆ ਹੋਇਆ। ਸਿਵਲ ਸਰਜਨ ਸਾਹਿਬ ਨੇ ਸਾਨੂੰ ਵਿਸ਼ਵਾਸ ਦਵਾਇਆ ਵੀ 5 ਤਰੀਕ ਤੱਕ ਤੁਹਾਡੀਆਂ ਤਨਖਾਹਾਂ ਜਾਰੀ ਕਰ ਦਿੱਤੀਆਂ ਜਾਣਗੀਆਂ। ਜੇ ਅੱਗੇ ਤੋਂ ਇਹ ਚੀਜ਼ਾਂ ਨਹੀਂ ਹੋਣਗੀਆਂ ਤਾਂ ਸਾਡਾ ਇਹ ਧਰਨਾ ਜਿਹੜਾ ਦਰੀਆਂ ਇਹ ਕੰਟੀਨਿਊ ਚੱਲਿਆ ਕਰਨਗੀਆਂ।